ਉਹ ਖੜੇ ਜਿਹੜੇ ਨਾਲ ਦਿਲ ਵਿੱਚ ਵਸਦੇ, ਦੋਗਲੇ ਸੀ ਜਿਹੜੇ ਸਾਡੀ ਯਾਰੀ ਛੱਡ ਗਏ। ਉਹ ਗੱਲੀ ਬਾਤੀ ਜਿਹੜੇ ਨੇ ਸਟਾਰ ਉੱਡਦੇ, ਸੁਣ ਸਾਡੇ ਗੀਤ ਕਲਾਕਾਰੀ ਛੱਡ ਗਏ। ਓ ਹੋਮੀ ਪਾਵਲਾ ਤਾਂ ਨੀ ਬਰੋਲੇ ਠਾਲਦਾ, ਤੇਰਾ ਹੋਮੀ ਪਾਵਲਾ ਤਾਂ ਨੀ ਬਰੋਲੇ ਠਾਲਦਾ। ਓ ਜ਼ੁਲਫ ਜੇ ਤੇਰੀ ਚੱਲਦੀ ਆ ਪੱਖੀਆਂ, ਝਾਕਣੀ ਜੇ ਮੁੰਡੇ ਤੇਰੀ ਹਿੱਟ ਕਰਦੀ ਆ, ਜੱਟ ਦੀ ਨਾਲ ਹੀ ਪਾੜਦੀ ਆ ਵੱਖੀਆਂ।
ਜਦੋਂ ਕਿਸੇ ਆਮ ਘਰ ਦਾ ਜਵਾਕ ਉੱਠਦਾ ਨਾ, ਦੁਨੀਆ ਸਾਰੇ ਵਾਲਾ ਜ਼ੋਰ ਲਾ ਲੈਂਦੀ ਹੈ। ਸੇਮ ਇੱਥੇ ਹੋ ਰਿਹਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸਭ ਤੋਂ ਵੱਡਾ ਤੇ ਸਭ ਤੋਂ ਤਾਕਤਵਰ ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਭੁੱਲ ਜਾਂਦੇ ਆ ਵੀ ਤਾਂ ਵਾਲਾ ਸਾਰਿਆਂ ਦਾ ਬਾਪ ਬੈਠਾ ਇੱਕ।
ਸਾਰਿਆਂ ਨੂੰ ਵੀਰੋ, ਜੇ ਸਾਡੇ ਬਾਈ ਦੀਆਂ Song ਤੇ ਗੱਲਾਂ ਵਧੀਆ ਲੱਗੀਆਂ, ਘੈਂਟ ਲੱਗੀਆਂ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਆਪਣੇ PB ਜ਼ੀਰੋ ਅੱਠ ਵਾਲੇ ਨੂੰ ਸਪੋਰਟ ਕਰਿਓ ਜੀ। YouTube channel ਤੁਹਾਡਾ ਆਪਣਾ PB ਜ਼ੀਰੋ ਅੱਠ ਵਾਲਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।